ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਕਾਦਿਆਂ ਤੋਂ ਸ਼ਰੋਵਰ ਵਿੱਚ ਇਸ਼ਨਾਨ ਕਰਨ ਗਏ ਪਤੀ ਪਤਨੀ ਦੀ ਮੌਤ ਹੋ ਜਾਣ ਨਾਲ ਪਿੰਡ ਲੀਲ ਕਲਾ ਵਿੱਚ ਸੋਗ ਦੀ ਲਹਿਰ ਹੈ ਮਿਲੀ ਜਾਣਕਾਰੀ ਅਨੁਸਾਰ ਪਿੰਡ ਕੰਡੀਲਾ ਦੇ ਰਹਿਣ ਵਾਲੇ ਬਲਵੰਤ ਸਿੰਘ ਅਤੇ ਉਸ ਦੀ ਪਤਨੀ ਰਜੰਤ ਕੌਰ ਹਮੇਸ਼ਾ ਦੀ ਤਰ੍ਹਾਂ ਪਿੰਡ ਲੀਲਕਲਾ ਗੁਰਦੁਆਰਾ ਮੱਕਾ ਸਾਹਿਬ ਮੱਥਾ ਟਕਣ ਆਏ ਅਤੇ ਬਲਵੰਤ ਸਿੰਘ ਸ਼ਨਾਨ ਲਈ ਸਰੋਵਰ ਤੇ ਉਤਰੀਆ ਅਤੇ ਉਹ ਸੰਭਲ ਨਹੀਂ ਸਕਿਆ ਇਹ ਦੇਖਦਿਆਂ ਉਸ ਦੀ ਪਤਨੀ ਰਜਵੰਤ ਕੌਰ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਸ ਨਾਲ ਦੋਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਡੁੱਬਣ ਦੀ ਜਾਣਕਾਰੀ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਪਿੰਡ ਵਾਸੀਆਂ ਨੂੰ ਦਿੱਤੀ ਜਿਸ ਤੋਂ ਬਾਅਦ ਪਿੰਡ ਵਾਸੀਆਂ ਦੀ ਮਦਦ ਨਾਲ ਦੋਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਤੋਂ ਬਾਅਦ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਮ੍ਰਿਤਕ ਦੀ ਇੱਕ ਬੇਟੀ ਅਤੇ ਦੋ ਬੇਟੇ ਹਨ ਕਾਦੀਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੇਰਾ ਨਾਮ ਸਰਸਕਦੇਵ ਸਿੰਘਾ ਵਾਸੀ ਪਿੰਡ ਕਨੀਲਾ ਇਹ ਮੇਰੇ ਗਵਾਂਡੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲੀਕਣਾ ਅਸ਼ਰਾਨ ਕਨ ਮੱਥਾ ਟੇਕਣ ਆਏ ਸੀ ਤੇ ਇਨਾਂ ਦੀ ਸੋਵਾ ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ। ਇਹ 50 ਸਾਲ ਦੇ ਕਰੀਬ 48 ਦੀ ਮੁੰਡੇ ਦੀ ਸੀ 44 ਦੀ 47 ਦੀ ਹੈ। ਬੱਚੇ ਤੋਂ بیٹے ਆ ਤੇ ਇੱਕ ਬੋਲੀ। ਛੋਟੇ ਬੱਚਿਆਂ ਬੜਾ ਤਕਾ ਆ ਗਿਆ। ਮੈਂ ਗੁਰਨਾਮ ਸਿੰਘ ਸਰਪੰਚ ਵੀਰ ਕਲਾ ਜੀ। ਮੈਨੂੰ ਸ਼ੇਰੇ ਖਬਰ ਮਿਲੀ ਕਿ ਪਛਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਫਿਰ ਦੋ ਲਾਸ਼ਾਂ ਜਿਹੜੀਆਂ ਵਾਂ ਉਹ ਪਈਆਂ ਵਾਂ ਗੁਰਦਰਾ ਸਾਹਿਬ ਦੇ ਛਰੋਵਰ ਦੇ ਵਿੱਚ ਤੇ ਆਪਾਂ ਉਦੋਂ ਹੀ ਮੈਂ ਬਾਪੂ ਜੀ ਅਜਨ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨੱਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਉਹ ਉਹ ਪੁਲਿਸ ਕਰ ਰਹੀ ਹੈ ਜੀ ਪੁਸ਼ਕਾਰੀ ਪੁਲਿਸ ਆ ਗਈ ਇੱਕ ਲੇਲੇ ਪਿੰਡ ਦੇ ਆ ਜੀ ਹਸਬੰਡ ਵਾਈਫ ਹੈ ਜੀ ਮਰਛ ਲਗਤ ਹੋ ਗਈ ਹੈ ਸਭ ਹਸਬੰਡ ਵਾਈਫ ਆ ਇਹ ਬਲਵੰਤ ਸਿੰਘ ਸਨ ਆਫ ਗੁਰਦੇਵ ਸਿੰਘ ਜੋ ਕਿ ਜਿਹੜੀ ਏਜ 50 ਸਾਲ ਆ। ਇਹਦੀ ਵਾਈਫ ਰਜਵੰਤ ਕੌਰ ਜਿਹੜੀ तकरीबन ਉਮਰ 45 ਕਿ ਸਾਲ ਆ। ਇਹ ਸਵੇਰੇ ਅੱਜ ਗੁਰਦੁਆਰਾ ਸਾਹਿਬ ਐਤਵਾਰ ਇੱਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ। ਇਹ ਸਵੇਰੇ ਸਵਾ 5:00 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਥਾਣਾ ਕਮਾਨ ਚ ਪੈਂਦਾ ਹੈ। ਉੱਥੋਂ ਮੱਥਾ ਟੇਕਣ ਵਾਸਤੇ ਇੱਥੇ ਮੱਕਾ ਸਾਹਿਬ ਆਏ ਸੀਗੇ। ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਇੱਥੇ। ਉਹ ਜਦੋਂ ਕਦੇ ਸਰੋਵਰ ਚ ਗਏ ਆ ਇਸ਼ਨਾਨ ਕਰਨ ਮੈਂ ਉੱਥੇ ਇਹਨੂੰ ਤੈਰਨਾ ਨਹੀਂ ਸੀਗਾ ਉਹਦਾ ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ ਉਹ ਕਦੇ ਜਿਹੜਾ ਹਸਬੰਡ ਸੀਗਾ ਉਹ ਇਸ਼ਨਾਨ ਕਰਨ ਲੱਗਿਆ ਲੇਡੀ ਜੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਚਲੇ ਗਈ ਆ ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਰਨਾ ਫਿਰ ਵੀ ਅਸੀਂ ਇਹਦੇ ਚ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਆ ਜੋ ਵੀ ਫੈਕਟ ਸਾਹਮਣੇ ਆਏ ਕਰਕੇ